ਅੱਜ ਸਾਡੇ ਨਗਰ ਕੌਂਸਲ ਦੇ ਅਧਿਕਾਰੀ ਤੇ ਕਰਮਚਾਰੀ ਅੱਜ ਸ਼ਹਿਰ ਦੇ ਵਿੱਚ ਜੋ ਪੁਰਾਣੇ ਦੁਕਾਨਦਾਰਾਂ ਨਾਲ ਬਕਾਏ ਖੜ੍ਹੇ ਸੀਗੇ ਪ੍ਰੋਪਰਟੀ ਟੈਕਸ ਦੇ, ਉਹਨਾਂ ਦੁਕਾਨਦਾਰਾਂ ਨੂੰ ਪਹਿਲਾਂ ਤਕਰੀਬਨ ਮਹਿਕਮੇ ਨੇ ਬੜੀ ਵਾਰੀ ਜ਼ਬਾਨੀ ਕਿਹਾ ਔਰ ਲਿਖਤੀ ਨੋਟਿਸ ਵੀ ਭੇਜੇ ਔਰ ਮੈਂ ਵੀ ਪਰਸਨਲ ਤੌਰ 'ਤੇ ਉਹਨਾਂ ਨੂੰ ਫੋਨ ਕੀਤੇ ਆ ਵੀ ਤੁਹਾਡੇ ਵੱਲ ਜਿਹੜਾ ਪ੍ਰੋਪਰਟੀ ਟੈਕਸ ਬਣਦਾ ਆ, ਪਲੀਜ਼ ਵੀ ਤੁਸੀਂ ਇਹ ਜਮ੍ਹਾਂ ਕਰਾ ਦਿਓ, ਜਿਨ੍ਹਾਂ ਨੇ ਅੱਜ ਤੱਕ ਨਹੀਂ ਜਮ੍ਹਾਂ ਕਰਾਇਆ ਸੀਗਾ। ਔਰ ਉਹ ਦੁਕਾਨ ਜਿਹੜੇ ਆ ਆਰਡਰ ਉਹਦੇ ਆਏ ਸੀ ਸੀਲ ਕਰਨ ਦੇ। ਅੱਜ ਜਦੋਂ ਅਸੀਂ ਉਹਨਾਂ ਨਾਲ ਸੀਲ ਕਰਨ ਦੇ ਮੌਕੇ 'ਤੇ ਮੇਰੇ ਅਧਿਕਾਰੀ ਗਏ ਆ ਸਾਰੇ ਹੀ, ਔਰ ਉਹਨਾਂ ਨੇ ਇਹ ਗੱਲ ਮੰਨੀ ਆ ਵੀ ਸਾਡੇ ਕੋਲ ਨਹੀਂ ਟੈਕਸ ਜਮ੍ਹਾਂ ਕਰਾ ਹੋਇਆ। ਉਹਨਾਂ ਨੇ ਲਿਖਤੀ ਰੂਪ 'ਚ ਦਿੱਤਾ ਵੀ ਅਸੀਂ ਟੈਕਸ ਜਿਹੜਾ ਆ ਇੱਕ ਦੋ ਦਿਨ ਦੇ ਵਿੱਚ ਤੁਹਾਨੂੰ ਜਮ੍ਹਾਂ ਕਰਾ ਦਿਆਂਗੇ। ਅਸੀਂ ਫਿਰ ਵੀ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਮੈਂ ਕਿਹਾ ਸੀਗਾ ਵੀ ਆਪਾਂ ਆਪਣਾ ਆਪ ਸ਼ਹਿਰ ਆ, ਛੋਟਾ ਜਿਹਾ ਸ਼ਹਿਰ ਆ, ਆਪਾਂ ਨਰਮੀ ਵਰਤਣੀ ਆ, ਸਖਤੀ ਨਹੀਂ ਇੰਨੀ ਵਰਤਣੀ। ਔਰ ਅਧਿਕਾਰੀਆਂ ਨੇ ਜਿਨ੍ਹਾਂ ਦੁਕਾਨਦਾਰਾਂ ਦੇ ਆਰਡਰ ਆਏ ਸੀ ਸੀਲ ਕਰਨ ਦੇ, ਔਰ ਉਹ ਆਰਡਰ ਆਪਾਂ ਮੱਦੇਨਜ਼ਰ ਰੱਖਦੇ ਹੋਏ ਫਿਰ ਵੀ ਨਰਮੀ ਵਰਤਦੇ ਹੋਏ ਉਹਨਾਂ ਦੁਕਾਨਦਾਰਾਂ ਨੇ ਲਿਖ ਕੇ ਦੇ ਦਿੱਤਾ ਵੀ ਆਪਾਂ ਟੈਕਸ ਜਿਹੜਾ ਆ ਇੱਕ ਦੋ ਦਿਨ ਦੇ ਵਿੱਚ ਵਿੱਚ ਜਮ੍ਹਾਂ ਕਰਾ ਦਾਂਗੇ। ਜਿਹੜਾ ਭੋਗਲ ਕੋਲਡ ਸਟੋਰ ਹੈ ਨੰਗਲ ਰੋਡ ਦੇ ਉੱਤੇ ਆ, ਉਹਦੇ ਵਿੱਚ ਵੀ ਬੜਾ ਪੁਰਾਣਾ ਟੈਕਸ ਹੈ, ਉਹਨਾਂ ਨੇ ਵੀ ਲਿਖ ਕੇ ਦਿੱਤਾ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਜਿਹੜਾ ਟੈਕਸ ਉਹ ਜਮ੍ਹਾਂ ਕਰਾ ਦਾਂਗੇ। ਬਾਕੀ ਵੀ ਦੁਕਾਨਦਾਰ ਜਿਹੜੇ ਤਕਰੀਬਨ 63 ਦੇ ਲਾਗੇ ਛਾਗੇ ਦੁਕਾਨਦਾਰ ਹੈ, ਜਿਨ੍ਹਾਂ ਨਾਲ ਪੁਰਾਣਾ ਬਕਾਇਆ ਖੜ੍ਹਾ, ਉਹਨਾਂ ਨੂੰ ਬੇਨਤੀ ਆ ਵੀ ਚਾਹੇ ਜਿਹੜੀ ਮਰਜ਼ੀ ਸਰਕਾਰ ਆਵੇ, ਜਿਹੜੀ ਮਰਜ਼ੀ ਬਦਲੇ, ਜਿਹੜੀ ਮਰਜ਼ੀ ਮਿਊਂਸਪਲ ਕਮੇਟੀ ਆਵੇ, ਪਰ ਤੁਹਾਡੇ ਖਾਤੇ ਦੇ ਵਿੱਚ ਹਮੇਸ਼ਾ ਜਿਹੜਾ ਬਕਾਇਆ ਉਹ ਖੜ੍ਹਾ ਰਹੇਗਾ। ਤੁਸੀਂ ਕਮੇਟੀ ਤੋਂ NOC ਲੈਣੀ ਆ ਜਾਂ ਨਕਸ਼ਾ ਪਾਸ ਕਰਾਉਣਾ ਆ ਜਾਂ ਕੋਈ ਵੀ ਕਿਸੇ ਕਿਸਮ ਦਾ ਜਨਮ, ਡੇਟ ਆਫ ਬਰਥ ਸਰਟੀਫਿਕੇਟ ਲੈਣੀ ਆ, ਉੱਤੇ ਕਲੀਅਰੈਂਸ ਲਈ ਜਾਣੀ ਆ ਬਈ ਕਿਸੇ ਵੱਲ ਕੋਈ ਬਕਾਇਆ ਨਹੀਂ ਹੈਗਾ। ਇਸ ਕਰਕੇ ਮੇਰੀ ਸਾਰਿਆਂ ਨੂੰ ਅਪੀਲ ਹੈ ਨਿਮਰਤਾ ਸਹਿਤ ਵੀ ਆਪਾਂ ਸ਼ਹਿਰ ਵਾਸੀਆਂ ਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਨਹੀਂ ਪੈਦਾ ਕਰਨਾ ਚਾਹੁੰਦੇ। ਮੇਰੀ ਬੇਨਤੀ ਨੂੰ ਮੰਨਿਓ ਕਿ ਜਿਹੜਾ ਜੋ ਵੀ ਤੁਹਾਡੇ ਵੱਲ ਟੈਕਸ ਬਣਦਾ ਆ, ਤੁਸੀਂ ਨਗਰ ਕੌਂਸਲ ਨਾਲ ਸੰਪਰਕ ਕਰਕੇ ਪਲੀਜ਼ ਜਮ੍ਹਾਂ ਕਰਵਾਓ। ਇਹ ਤੁਹਾਡੇ ਭਵਿੱਖ ਵਾਸਤੇ, ਤੁਹਾਡੇ ਸ਼ਹਿਰ ਦੇ ਭਲੇ ਵਾਸਤੇ, ਵਿਕਾਸ ਵਾਸਤੇ ਆ।